ਹੋਠੀਆਂ ਵਿਖੇ ਉਸ ਵੇਲੇ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਦੋਂ ਧੰਨ Shri Guru ਗ੍ਰੰਥ Sahib ਸਤਿਕਾਰ ਕਮੇਟੀ ਦੁਆਰਾ ਇੱਕ ਪਖੰਡੀ ਬਾਬੇ ਨੂੰ ਫੜ ਉਸ ਦੇ ਪਖੰਡ ਦਾ ਪਰਦਾਫਾਸ਼ ਕੀਤਾ। ਇਹ ਪਖੰਡੀ ਆਪਣੇ ਤੇ ਧੰਨ Shri Guru ਅਰਜਨ ਦੇਵ ਜੀ ਦਾ ਪਹਿਰਾ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰ ਵਹਿਮਾਂ ਭਰਮਾਂ ਚ ਪਾਉਂਦਾ ਸੀ ਤੇ ਆਪਣੀ ਪਾਈ ਹੋਈ Sri Sahib ਦੁਆਰਾ ਉਹਨਾਂ ਦਾ ਇਲਾਜ ਵੀ ਕਰਦਾ ਸੀ। ਇਹੀ ਨਹੀਂ, ਇਸ ਪਖੰਡੀ ਨੇ ਆਪਣੇ ਘਰ ਵਿੱਚ ਚੰਦੋਆ Sahib ਲਗਾ ਕੇ Guru ਗ੍ਰੰਥ Sahib ਜੀ ਦੀ ਥਾਂ ਇੱਕ ਸਰਾਣਾ ਰੱਖ ਕੇ ਲੋਕਾਂ ਨੂੰ Guru ਗ੍ਰੰਥ Sahib ਜੀ ਦੇ ਹੋਣ ਦਾ ਭੁਲੇਖਾ ਵੀ ਪਾਉਂਦਾ ਸੀ। ਗੌਰ ਨਾਲ ਦੇਖੋ ਇਸ ਪਖੰਡੀ ਨੂੰ, ਇਹ ਹੈ Sikh ਪੰਥ ਦਾ ਦੋਸ਼ੀ, ਜੋ ਕਿ ਆਪਣੇ ਆਪ ਨੂੰ Baba ਕਹਿੰਦਾ ਹੈ ਤੇ ਆਖਦਾ ਹੈ ਕਿ ਉਸ ਨੂੰ Shri Guru ਅਰਜਨ ਦੇਵ ਜੀ ਦਾ ਪਹਿਰਾ ਆਉਂਦਾ ਹੈ। ਇਸ ਪਖੰਡੀ ਦਾ ਉਦੋਂ ਪਰਦਾਫਾਸ਼ ਹੋਇਆ ਜਦੋਂ ਧੰਨ Shri Guru ਗ੍ਰੰਥ Sahib ਸਤਿਕਾਰ ਕਮੇਟੀ ਨੇ ਇਸ ਦੇ ਘਰ ਧਾਵਾ ਬੋਲਿਆ। ਇਸ ਨੇ ਆਪਣਾ ਘਰ ਪੂਰਾ ਗੁਰਦੁਆਰੇ ਦੀ ਤਰ੍ਹਾਂ ਹੀ ਚੰਦੋਆ Sahib ਲਾ ਕੇ ਸਜਾਇਆ ਹੈ ਤੇ ਜਗ੍ਹਾ ਜਗ੍ਹਾ Guru ਸਾਹਿਬਾਨ ਦੀਆਂ ਫੋਟੋਆਂ ਵੀ ਲਗਾਈਆਂ ਹਨ। ਇਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਇਲਾਜ ਵੀ ਕਰਦਾ ਹੈ ਤੇ ਇਸ ਨੇ ਆਪਣੇ ਘਰ ਵਿੱਚ Guru Sahib ਜੀ ਦੇ ਪਵਿੱਤਰ ਸਰੂਪ ਦੀ ਜਗ੍ਹਾ ਸਰਾਣਾ ਰੱਖ ਕੇ Guru Sahib ਦਾ ਭੁਲੇਖਾ ਵੀ ਪਾਇਆ ਹੈ, ਜੋ ਕਿ ਬਹੁਤ ਹੀ ਸ਼ਰਮਨਾਕ ਘਟਨਾ ਹੈ।
ਬਾਬੇ ਓਂਕਾਰ ਦਾ ਉਹ ਸ਼ੇਰ Singh ਹੋਣੀ ਆ, ਆਹ ਗੱਡੀ ਆ ਜੀ।
ਆਹ ਗੱਦੀ ਆ, ਇਹਨਾਂ ਨੇ Guru ਗ੍ਰੰਥ Sahib ਦਾ ਦੱਸ ਕੇ ਲੋਕਾਂ ਨੂੰ ਤੇ ਭੁਲੇਖਾ ਪਾ ਕੇ ਉੱਪਰ ਚੰਦੋਆ ਲਾ ਕੇ ਤਾਂ ਕਿ ਲੋਕਾਂ ਨੂੰ ਭੁਲੇਖਾ ਪੈ ਜੀ ਵੀ ਇੱਥੇ Guru ਗ੍ਰੰਥ Sahib ਦਾ ਪ੍ਰਕਾਸ਼ ਆ।
ਹਾਂਜੀ। ਇਹ ਭਾਈ ਨਿਸ਼ਾਨ Singh ਜੀ, ਅੱਜ ਆਪਾਂ ਕਿੱਥੇ ਆਏ ਆ?
ਇਹ ਪਿੰਡ ਹੈ ਜੀ ਹੋਠੀਆਂ, ਇੱਥੇ ਜ਼ਿਲ੍ਹਾ ਕਪੂਰਥਲਾ।
ਹਾਂਜੀ।
ਇੱਥੇ ਸੁਰਿੰਦਰ Singh ਸਨ of Santokh Singh, ਜਿਹੜੇ ਕਿ ਆਪਣੇ ਘਰ ਦੇ ਵਿੱਚ ਇਹਨਾਂ ਨੇ Guru Sahib ਦੀਆਂ ਫੋਟੋਆਂ ਲਾਈਆਂ ਤੇ ਉੱਪਰ ਇਹਨਾਂ ਨੇ ਚੰਦੋਆ ਲਾਇਆ ਤੇ ਥੱਲੇ ਮੰਜੀ Sahib ਦੇ ਉੱਪਰ ਇਹਨਾਂ ਨੇ ਆ ਗੱਦਾ ਬਣਾ ਕੇ ਇਹਦੇ ਉੱਤੇ ਰੁਮਾਲੇ Guru ਗ੍ਰੰਥ Sahib ਜੀ ਵਾਂਗ ਪਾਏ।
ਹਾਂਜੀ। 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 ਇਹਨਾਂ ਦੀ ਘਰਵਾਲੀ ਨੂੰ ਪਤਾ ਲੱਗਾ ਵਾ ਧਰਮ ਪਤਨੀ ਵੱਲੋਂ ਕਿ ਇਦਾਂ ਕਰਕੇ Gਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਕੀ
ਇਹ ਲੋਕਾਂ ਨੂੰ Guru ਅਰਜਨ ਦੇਵ ਜੀ ਦਾ ਪਹਿਰਾ ਆਪਣੇ ਤੇ ਦੱਸ ਕੇ ਤੇ Sri Sahib ਦੇ ਨਾਲ ਫਾਂਡਾ ਕਰਕੇ ਤੇ ਲੋਕਾਂ ਦਾ ਇਲਾਜ ਕਰਕੇ ਗੁੰਮਰਾਹ ਕਰਦੇ ਸੀ ਲੋਕਾਂ ਨੂੰ।
ਹਾਂਜੀ, ਉਹ Sant ਚੇਲੇ ਚੇਲੇ Sant ਜੀ।
ਹਾਂਜੀ।
ਤੇ ਅੱਜ Shri Guru ਗ੍ਰੰਥ Sahib ਸਤਿਕਾਰ ਕਮੇਟੀ ਵੱਲੋਂ ਆਣ ਕੇ ਇਹਨਾਂ ਨੂੰ ਇਹ ਦੱਸਿਆ ਗਿਆ ਵੀ ਇਹ ਅਪਰਾਧ ਹੈ।
ਹਾਂਜੀ।
ਰੁਮਾਲਾ ਤੇ।
ਜੋ ਅੱਜ ਪਿੰਡ ਹੋਠੀਆਂ, ਜ਼ਿਲ੍ਹਾ ਕਪੂਰਥਲਾ, ਥਾਣਾ ਢਿਲਵਾਂ ਦੇ ਸ਼ਹਿਰ ਦੇ ਲਾਗੇ ਹੀ ਪਿੰਡ ਹੋਠੀਆਂ ਪੈਂਦਾ ਹੈ, ਜਿੱਥੇ ਸੁਰਿੰਦਰ Singh ਆਪਣੇ ਘਰ ਵਿੱਚ ਸ੍ਰੀ Guru ਅਰਜਨ ਦੇਵ ਪਾਤਸ਼ਾਹ ਜੀ ਦਾ ਪਹਿਰਾ ਦੱਸ ਕੇ ਲੋਕਾਂ ਨੂੰ ਸੋਮਵਾਰ ਦੇ ਸੋਮਵਾਰ ਗੁੰਮਰਾਹ ਕਰਦੇ ਸਨ। ਅੱਜ ਇਹਨਾਂ ਨੇ ਸਾਰੇ ਸਿੰਘਾਂ ਦੇ ਸਾਹਮਣੇ ਗੁਰਦੁਆਰਾ Sahib ਜਾ ਕੇ ਲਿਖਤੀ ਮਾਫੀ ਵੀ ਮੰਗੀ ਹੈ ਤੇ ਅੱਜ ਤੋਂ ਅਗਾਂਹ ਇਹ ਕੰਮ ਨਹੀਂ ਕਰਾਂਗੇ। ਜੇ ਕਰਾਂਗੇ, ਜੋ ਬਣਦੀ ਕਾਰਵਾਈ ਇਹਨਾਂ ਨੇ ਕਿਹਾ ਸਾਡੇ ਤੇ ਕਰ ਦਿਓ, ਕਾਨੂੰਨੀ ਕਾਰਵਾਈ ਵੀ। ਤੇ ਸ੍ਰੀ ਅਕਾਲ ਤਖਤ Sahib ਵੱਲੋਂ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਤੇ ਅਪੀਲ ਕਰਦੇ ਹਾਂ ਕਿ ਜਿੱਥੇ ਜਿੱਥੇ Sikh ਸੰਗਤਾਂ ਵਸ ਰਹੀਆਂ ਨੇ, ਉਹ ਇਹਨਾਂ ਪਖੰਡੀਆਂ ਡੰਮੀਆਂ ਦੇ ਕੋਲੋਂ ਬਚਣ, ਸ੍ਰੀ Guru ਗ੍ਰੰਥ Sahib ਦੇ ਲੜ ਲੱਗ ਕੇ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਦੇ ਧਾਰਨੀ ਹੋਣ। ਇਹੋ ਸਾਰੀਆਂ Sikh ਸੰਗਤਾਂ ਨੂੰ ਬੇਨਤੀ ਹੈ ਤੇ ਵੱਧ ਤੋਂ ਵੱਧ ਜਥੇਬੰਦੀਆਂ ਨੂੰ ਸਹਿਯੋਗ ਦੇਣ, ਜੋ ਰਾਤ ਦਿਨ ਸਤਿਗੁਰ ਦੀ ਸੇਵਾ 'ਚ ਤਿਆਰ ਬਰ ਤਿਆਰ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।
Batala ਤੋਂ ਸਤਬੀਰ Singh ਦੇ ਨਾਲ ਬਿਊਰੋ ਰਿਪੋਰਟ, Sikh ਚੈਨਲ। ਵਾਤਾਵਰਨ ਅਤੇ ਸਮਾਜ।